ਗੋਲੀਆਂ ਚੱਲੀਆਂ ਸੀ, ਰੋਟੀਆਂ ਪਕਾਉਂਦੀਆਂ ਸੀਗੀਆਂ, ਇਹ ਕਿ ਖਰੇ ਪਟਾਕੇ ਲਾਗੇ ਚਲੇ ਆ, ਸਾਨੂੰ ਪਤਾ ਨਹੀਂ ਲੱਗਾ। ਬਾਹਰ ਨਿਕਲ ਕਈ ਕਹਿਣ ਬਾਹਰ ਕਿ ਤੁਹਾਡੇ ਕੀ ਹੋਇਆ, ਤੁਹਾਡੇ ਗੋਲੀਆਂ ਚੱਲੀਆਂ। ਮੈਂ ਕਿਹਾ ਨਹੀਂ, ਸਾਡੇ ਨਹੀਂ ਚੱਲੀਆਂ। ਜਦ ਬਾਹਰ ਨਿਕਲੇ ਤਾਂ ਗੋਲੀਆਂ ਚੱਲੀਆਂ।
ਕਿੱਥੇ ਗੋਲੀ ਚਲਾਈ ਗਈ?
ਫਾਟਕ ਦੇ ਵਿੱਚ। ਹਾਂਜੀ।
ਕੀ ਲੱਗਦਾ ਕੌਣ ਲੋਕ ਸੀ ਉਹ ਜਿਹੜੇ ਸ਼ਖਸ ਸੀ ਜਿਹਨਾਂ ਨੇ ਗੋਲੀ ਚਲਾਈ?
ਹਾਂਜੀ।
ਕੀ ਲੱਗਦਾ ਤੁਹਾਨੂੰ, ਉਹ ਤੁਹਾਡੀ ਜਾਣ ਪਛਾਣ ਵਾਲੇ ਸੀ ਜਿਹਨਾਂ ਨੇ ਗੋਲੀ ਚਲਾਈ?
ਨਹੀਂ ਨਹੀਂ ਨਹੀਂ, ਮੂੰਹ ਬੰਨੇ ਦੇ ਸੀਗੇ। ਸਾਡੀ ਲਾਗੇ ਗੁਆਂਢਣ ਕਹਿੰਦੀ ਚਾਰ ਜਾਣੇ ਸੀਗੇ ਤੇ ਪੰਜਵਾਂ ਗੱਡੀ 'ਚ ਸੀਗਾ, ਮੂੰਹ ਬੰਨ੍ਹ ਕੇ, ਤਾਂ ਸਾਨੂੰ ਨਹੀਂ ਪਤਾ ਲੱਗਾ।
ਗੋਲੀਆਂ ਜਿਹੜੀਆਂ ਗੇਟ 'ਚ ਮਾਰੀਆਂ?
ਹਾਂਜੀ ਹਾਂਜੀ, ਗੇਟ 'ਚ।
ਕਿੰਨੀਆਂ ਗੋਲੀਆਂ ਲੱਗੀਆਂ ਗੇਟ ਦੇ ਵਿੱਚ?
ਗੇਟ ਦੇ ਵਿੱਚ ਉਹਨਾਂ ਨੇ ਹਾਂ ਹਾਂ ਕੀਤੀਆਂ ਉਹਨਾਂ ਨੇ ਚੁਗੀਆਂ, ਹਾਂ, 16 17 ਚੁਗੀਆਂ।
ਘਰ ਵਿੱਚ ਕੌਣ ਕੌਣ ਮੌਜੂਦ ਸੀ ਉਸ ਵੇਲੇ?
ਮੇਰੀ ਪੋਤੀ ਤਾਂ ਮੈਂ ਸੀਗੀ ਤੇ ਨੂੰਹ ਮੇਰੀ ਸੀਗੀ।
ਤੁਹਾਡਾ ਬੇਟਾ ਵੀ ਮੌਜੂਦ ਸੀ?
ਬੇਟਾ ਮੇਰੇ ਲਾਗੇ ਗੁਆਂਢੀਆਂ ਦੇ ਸੀਗਾ, ਗਏ ਆ ਮੁੰਡਿਆਂ ਨੂੰ। ਉਹਨੇ ਮੈਨੂੰ ਦੱਸ ਕੇ ਗਿਆ ਵੀ ਮੰਮੀ, ਮੈਂ ਉੱਥੇ ਜਰਾ ਕੁ ਜਾਣਾ। ਮੈਂ ਉਹਨੂੰ ਕਰਦੀ ਆਣ ਕੇ ਰੋਟੀ ਖਾ ਲਾ, ਕਹਿੰਦਾ ਉਹਨਾਂ ਸ਼ੁਕਰ ਕਰ ਹਾਣੀ ਸੀਗਾ, ਨਹੀਂ ਤਾਂ ਭਾਈ ਗੋਲੀ ਲੱਗ ਹੀ ਜਾਂਦੀ ਕਿਸੇ ਦੇ ਕਿਸੇ ਦੇ।
ਤੁਹਾਡੇ ਬੇਟੇ ਦੀ ਕਿਸੇ ਨਾਲ ਰੰਜਿਸ਼ਬਾਜੀ ਹੋਵੇ ਕੋਈ?
ਕੋਈ ਨਹੀਂ, ਕੋਈ ਨਹੀਂ ਆਣ ਕੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਕੋਈ ਵੀ ਨਹੀਂ। ਮੈਂ ਕਈ ਵਾਰ ਕਹਿਣਾ ਪੁੱਤ ਇੱਦਾਂ ਕਰਕੇ, ਕਹਿਣਾ ਕੋਈ ਗੱਲਬਾਤ ਨਹੀਂ, ਸਾਰੀ ਸੱਚੀ ਗੱਲ ਆਣ ਕੇ ਮੈਨੂੰ ਦੱਸਣੀ ਮੈਨੂੰ ਵੀ। ਹਾਂ, ਮੈਂ ਬਹੁਤਾ ਹੀ ਯਕੀਨ ਸੀਗਾ ਮੈਨੂੰ ਉਹ 'ਤੇ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੋ ਹੀ ਉਹਲੇ ਕੀਤਾ ਮੇਰੀ ਨੂੰਹ ਨੇ ਵੀ ਇੱਦਾਂ ਕਰਕੇ ਗੋਲੀਆਂ ਚੱਲੀਆਂ ਤੇ ਸਾਡੇ ਵੀ ਕਿੱਦਾਂ ਹੋਈ, ਮੈਂ ਪੁਲਿਸ ਵਾਲਿਆਂ ਨੂੰ ਕੀਤਾ ਸੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਵੀ ਸਾਨੂੰ ਮਿਲਣਾ ਚਾਹੀਦਾ। ਹਾਂਜੀ।
ਸਰਪੰਚ ਸਾਹਿਬ, ਰਾਤ ਫਾਇਰਿੰਗ ਹੋਈ ਹੈ ਤੁਹਾਡੇ ਪਿੰਡ ਦੇ ਵਿੱਚ, ਕੀ ਮਾਮਲਾ ਹੈ?
ਹਾਂਜੀ, ਮੈਂ ਕੁਲਦੀਪ ਕੌਰ, ਸਰਪੰਚ ਕੁਰਾਲਾ ਕਲਾਂ। ਸਾਡੇ ਪਿੰਡ 10 ਕੁ ਵਜੇ ਸਾਨੂੰ ਫੋਨ ਆਇਆ ਕਿ ਤੁਹਾਡੇ ਪਿੰਡ ਫਾਇਰਿੰਗ ਹੋਈ ਹੈ, ਤਾਂ ਅਸੀਂ, ਮੈਂ ਔਰ ਮੇਰੇ ਹਸਬੈਂਡ ਦੋਨੋਂ ਗਏ ਹਾਂ ਤੇ ਜਾ ਕੇ ਅਸੀਂ ਦੇਖਿਆ ਕਿ ਗੇਟ 'ਤੇ 15-16 ਫਾਇਰ ਹੋਏ ਹੋਏ ਸੀਗੇ ਤੇ ਪਰ ਉਹ ਬੰਦੇ ਅਣਪਛਾਤੇ ਸੀਗੇ, ਪਤਾ ਨਹੀਂ ਕੌਣ ਸੀਗੇ, ਤੇ ਉਹ ਇਮੀਡੀਏਟਲੀ ਮਤਲਬ ਉੱਥੋਂ ਫਰਾਰ ਹੋ ਗਏ ਤੇ ਪਤਾ ਨਹੀਂ ਲੱਗਾ, ਸਾਬਤ ਨਹੀਂ ਹੋਇਆ ਕੁਝ ਵੀ ਹਜੇ ਤੱਕ ਵੀ ਕੌਣ ਸੀਗੇ ਉਹ।
ਟਾਂਡਾ ਪੁਲਿਸ ਨੂੰ ਸੂਚਨਾ ਦਿੱਤੀ?
ਟਾਂਡਾ ਪੁਲਿਸ ਨੂੰ ਸੂਚਨਾ ਦਿੱਤੀ, ਉਹ ਐਟ ਅ ਟਾਈਮ ਪਹੁੰਚ ਗਏ ਉਹ। ਹਾਂ, ਬਹੁਤ ਕੁਇਕ ਸਰਵਿਸ ਸੀਗੀ ਉਹਨਾਂ ਦੀ ਤੇ ਹੁਣ ਤਫਤੀਸ਼ ਜਾਰੀ ਹੈ ਤਾਂ ਪਤਾ ਲੱਗ ਜਾਊਗਾ ਛੇਤੀ ਫੜ ਹੋ ਜਾਣਗੇ।
ਠੀਕ ਹੈ। ਸਰ, ਦੇਰ ਰਾਤ ਜਿਹੜੀ ਕੁਰਾਲਾ ਪਿੰਡ ਦੇ ਵਿੱਚ ਫਾਇਰਿੰਗ ਹੋਈ ਆ, ਕੋਈ ਕਰੀਬ 18 ਦੇ ਕਰੀਬ ਕਹਿੰਦੇ ਰੌਂਡ ਪਿੰਡ ਵਾਸੀਆਂ ਦਾ ਕਹਿਣਾ ਕਿ ਹੋਏ ਆ, ਕੀ ਮਾਮਲਾ ਹੈ?
ਇਹਦੇ ਵਿੱਚ ਇਦਾਂ ਜੀ, ਰਾਤ ਕੋਈ 9:58 ਮਿੰਟ ਦਾ ਟਾਈਮ ਹੈਗਾ ਜੀ, ਅਸੀਂ ਉਹਦੇ ਵਿੱਚ ਲੱਗੇ ਹੋਏ ਆ। ਜਿਹੜਾ ਇਹ ਚਾਰ ਨੌਜਵਾਨ ਜਿਹੜੇ ਗਲੀ ਦੇ ਵਿੱਚੋਂ ਲੰਘ ਕੇ ਜਿਹੜੇ ਜਾ ਕੇ ਫਾਇਰਿੰਗ ਕਰਕੇ ਆਏ ਨੇ, ਜਿਸ ਦੇ 16 ਜਿਹੜੇ ਐਮਪਟੀ ਕਾਰਟਰਜ ਔਰ ਇੱਕ ਲਾਈਵ ਜਿਹੜਾ ਸਾਨੂੰ ਮਿਲਿਆ ਉਸ ਮੌਕੇ ਤੋਂ। ਇਹਦੇ ਵਿੱਚ ਅਸੀਂ ਸਾਰਾ ਮੌਕਾ ਦੇਖਿਆ ਜੀ, ਡੀਐਸਪੀ ਸਾਹਿਬ ਵੀ ਜਾ ਕੇ ਮੌਕਾ ਦੇਖ ਕੇ ਆਏ ਨੇ ਤੇ ਇਹਦੇ ਵਿੱਚ ਲੱਗੀਆਂ ਟੀਮਾਂ ਲੱਗੀਆਂ ਸੀ, ਇਹਦੀ ਟੀਮ ਵੀ ਆਈ ਹੋਈ ਹੈ ਜੀ, ਅਸੀਂ ਵੀ ਲੱਗੇ ਹੋਏ ਆ। ਮਤਲਬ ਕਾਫੀ ਇਹ ਮਤਲਬ ਇਹਦੇ ਵਿੱਚ ਹੈਗਾ ਜੀ, ਸਾਨੂੰ ਦੋ ਕੁ ਐਂਗਲ ਹੈਗੇ ਨੇ ਉੱਥੇ ਜੇ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਬਾਕੀ ਟੀਮਾਂ ਲੱਗੀਆਂ ਹੋਈਆਂ।
ਸਰ, ਕੀ ਲੱਗਦਾ ਕਿਸੇ